ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ PB05 3630 ਤੇ। ਅੱਜ ਆਪਾਂ ਤੁਹਾਡੇ ਵਾਸਤੇ ਸੇਲ ਦੇ ਲਈ Tractor ਲੈ ਕੇ ਆਏ ਹਾਂ newholland 3630 special edition, 2019 model, Punjab number. Tractor ਦੀ ਜਾਣਕਾਰੀ ਆਪਾਂ ਤੁਹਾਨੂੰ ਫੁੱਲ ਵੀਡੀਓ ਦੇ ਵਿੱਚ ਦੇਵਾਂਗੇ। ਤੁਸੀਂ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਲਿਆ ਕਰੋ, ਨਾਲ ਹੀ ਬੈਲ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਆਪਾਂ ਗੱਲ ਕਰੀਏ Tractor ਦੀ, ਇਹ Tractor ਹੈ ਜੀ newholland 3630 special edition, top model, reverse PTO ਦੇ ਵਿੱਚ 3 ਸਪੀਡ Tractor ਹੈ ਇਹ, ਡਬਲ ਡਿਸਟ੍ਰੀਬਿਊਟਰ, 2019 ਮਾਡਲ, Punjab ਨੰਬਰ ਆ। Tractor ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਹੀ ਸਾਫ਼ ਆ, ਸਾਰਾ ਓਰੀਜਨਲ Tractor ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਆਪਣੇ ਜ਼ਿਮੀਂਦਾਰ ਭਰਾ ਕੋਲੇ ਚੱਲਿਆ ਹੋਇਆ Tractor ਹੈ ਇਹ। Punjab ਨੰਬਰ ਆ, ਸੈਕਿੰਡ ਓਨਰ ਆ। ਟਾਇਰ ਇਹਦੇ ਹੈਗੇ 90% BKT ਦੇ, ਮੂਹਰਲੇ ਟਾਇਰ ਜਹਾਜ਼ੀ ਲੱਗੇ ਆ। ਮਗਰਾੜ ਰਿਮ ਦਾ Tractor ਬਿਲਕੁਲ ਹੀ ਸਾਫ਼ ਆ, ਕਿਤੋਂ ਪੇਂਟ ਨਹੀਂ ਉਤਰਿਆ। ਸ਼ੋਕ ਵਗੈਰਾ ਬਿਲਕੁਲ ਹੀ ਸਾਫ਼ ਪਈ ਆ। 55 HP ਦੇ ਵਿੱਚ Tractor ਆ ਇਹ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਹਿੱਸਾ ਵਗੈਰਾ ਬਿਲਕੁਲ ਹੀ ਸਾਫ਼ ਪਿਆ। ਮਗਰਾੜ ਸਾਈਡਾਂ ਤੋਂ ਬਿਲਕੁਲ ਕਲੀਅਰ ਆ, ਉੱਪਰੋਂ ਵੀ ਛੱਤਾਂ ਦਾ ਬਿਲਕੁਲ ਸਾਫ਼ ਪਿਆ। ਇੰਜਨ ਵਗੈਰਾ ਦਾ, ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਵੀਰ ਵੱਲੋਂ ਫੁੱਲ ਗਾਰੰਟੀ ਇੰਜਨ ਗੇਅਰ ਦੀ। ਸਾਰਾ ਓਰੀਜਨਲ Tractor ਆ ਇਹ। ਦੇਖ ਸਕਦੇ ਹੋ ਵੀਰੇ, ਬਿਲਕੁਲ ਹੀ ਸਾਫ਼ Tractor ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ। Top model 3 speed UG gear ਦੇ ਵਿੱਚ, 55 HP। ਮੂਹਰਲੇ ਟਾਇਰ ਜਹਾਜ਼ੀ ਲੱਗੇ ਹੋਏ ਆ। ਮਗਰਾੜਾਂ ਦਾ, ਰਿਮਾਂ ਦਾ ਬਿਲਕੁਲ ਹੀ ਸਾਫ਼ ਆ Tractor. ਬੈਕ ਸਾਈਡ ਤੋਂ ਦੇਖ ਸਕਦੇ ਹੋ, ਹੁੱਕ ਵਗੈਰਾ ਬਿਲਕੁਲ ਨਵੀਂ ਪਈ ਹੈ। ਡਬਲ ਜੈਕ ਲੱਗਾ ਹੋਇਆ। 3 ਸਪੀਡ ਰਿਵਰਸ PTO ਦੇ ਵਿੱਚ। ਰੇਟ ਇਸ ਦਾ ਜੀ 6,80,000 ਰੁਪਇਆ। Punjab ਨੰਬਰ ਆ, ਸੈਕਿੰਡ ਓਨਰ ਆ। ਏਰੀਆ ਸੰਗਰੂਰ ਏਰੀਆ ਦੇ ਵਿੱਚ ਖੜਾ ਹੈ। ਵੀਰ ਦਾ ਮੋਬਾਈਲ ਨੰਬਰ ਆ 94630 48464। ਮੌਕੇ ਤੇ ਮਾਣ ਤਾਣ ਹੋ ਜਾਏਗਾ, ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।